ਹਾਂਜੀ, ਸਤਿ ਸ਼੍ਰੀ ਅਕਾਲ ਪਟਿਆਲਾ। ਆਹ ਵੀਡੀਓ 'ਚ ਜੋ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ, ਉਹਦੇ 'ਚ ਆਹ ਜਿਹੜਾ ਇਨਸਾਨ ਹੈ, ਉਹ ਬਲਦ ਗੱਡੀ ਤੇ ਸੁੱਤਾ ਪਿਆ ਹੋਇਆ। ਨੇੜੇ ਨੂੰ ਬਹੁਤ ਟ੍ਰੈਫਿਕ ਚੱਲ ਰਹੀ ਹੈ ਜੋ ਲੰਘੀ ਜਾ ਰਹੀ ਹੈ, ਗੱਡੀਆਂ ਜੋ ਨੇ ਲੰਘ ਰਹੀਆਂ ਨੇ। ਇਹ ਵੀਡੀਓ ਹੈ ਅਰਬਨ ਅਸਟੇਟ punjabi ਯੂਨੀਵਰਸਿਟੀ ਦੇ ਨੇੜੇ ਦੀ। ਪਰ ਅਸਲ 'ਚ ਇਹ ਇਨਸਾਨ ਨਹੀਂ ਸੁੱਤਾ ਪਿਆ, ਇਹ ਇਨਸਾਨ ਸਾਨੂੰ ਜਗਾਉਣਾ ਚਾਹੁੰਦਾ, ਇਹ ਦੱਸਣਾ ਚਾਹੁੰਦਾ ਵੀ ਗੌਰਮੈਂਟ ਜਿਹੜੀ ਆ ਉਹ ਸੁੱਤੀ ਪਈ ਹੈ। ਬਸ ਜਿਵੇਂ ਬਲਦ ਗੱਡੀ ਚੱਲੀ ਜਾ ਰਹੀ ਹੈ, ਐਵੇਂ ਚੱਲੀ ਜਾ ਰਹੀ ਹੈ ਗੌਰਮੈਂਟ। ਗੌਰਮੈਂਟ ਹਰ ਪਾਸੇ ਤੋਂ ਸੁੱਤੀ ਪਈ ਨਜ਼ਰ ਆ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਤਾਂ ਕਿ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਤੇ ਇਹ ਬਾਈ ਦਾ ਮੈਸੇਜ ਜ਼ਰੂਰ ਪਹੁੰਚ ਸਕੇ ਜੋ ਇਹ ਪਹੁੰਚਾਉਣਾ ਚਾਹੁੰਦਾ। ਸੋ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।